ਦੋਸਤੋ, ਮੈਂ ਹਰੀ ਓਮ ਠਾਕੁਰ ਬਠਿੰਡਾ ਤੋਂ। ਆ ਇੱਕ ਇੰਚੀ ਟੇਪ ਲਗਾਇਆ ਮੈਂ। ਲੁਧਿਆਣਾ ਸਿਵਲ ਲਾਈਨ ਏਰੀਆ ਹੈ ਤੇ ਬਹੁਤ ਰਸ਼ ਵਾਲਾ ਰੋਡ ਹੈ, ਮਾਰਕੀਟ ਬਣੀ ਹੋਈ ਹੈ। ਪਾਰਕਿੰਗ ਦੇ ਲਈ 10 ਫੁੱਟ ਦਾ ਏਰੀਆ ਛੱਡਿਆ ਹੋਇਆ ਔਰ ਲੋਕ ਇਸ ਏਰੀਏ 'ਚ ਆਪਣਾ ਕਮਾ ਖਾ ਰਹੇ ਹੈ। ਔਰ ਅਸੀਂ ਬਠਿੰਡੇ ਕੀ ਕਰਦੇ ਹਾਂ? ਅਸੀਂ ਜਾਣ ਬੁੱਝ ਕੇ ਬਾਜ਼ਾਰਾਂ ਦੇ ਵਿੱਚ, ਔਰ ਇਹ ਵੀ ਦੱਸ ਦਈਏ ਕਿ ਰੋਡ ਹੈ ਜਿਹੜਾ, ਇਹ ਸਾਡੇ ਕਿੱਕਰ ਬਾਜ਼ਾਰ ਤੇ ਧੋਬੀ ਬਾਜ਼ਾਰ ਜਿੰਨਾ ਹੀ ਚੌੜਾ ਰੋਡ ਹੈ ਤੇ ਟ੍ਰੈਫਿਕ ਉਦੋਂ ਜ਼ਿਆਦਾ ਹੈ। ਔਰ ਲੋਕ ਆਪਣੇ ਪਾਰਕਿੰਗ ਪਲੇਸ ਦੇ ਵਿੱਚ ਗੱਡੀਆਂ ਵੀ ਪਾਰਕ ਕਰ ਰਹੇ ਆ, ਮੇਰੀ ਕਾਰ ਖੜ੍ਹੀ ਹੈ, ਤੇ ਕਮਾ ਖਾ ਵੀ ਰਹੇ ਹੈ। ਪਰ ਸਾਡੇ ਬਠਿੰਡੇ ਕਦੀ ਅਸੀਂ ਤਹਿ ਬਾਜ਼ਾਰੀ ਦੇ ਜ਼ਰੀਏ, ਕਦੀ ਅਸੀਂ ਟ੍ਰੈਫਿਕ ਪੁਲਿਸ ਦੇ ਜ਼ਰੀਏ, ਕਦੀ ਅਸੀਂ ਪਾਰਕਿੰਗ ਵਾਲੇ ਠੇਕੇਦਾਰਾਂ ਦੇ ਜ਼ਰੀਏ ਦਹਿਸ਼ਤ ਔਰ ਆਤੰਕ ਮਚਾ ਰੱਖਿਆ। ਬਠਿੰਡਾ ਵੀ ਪੰਜਾਬ ਦਾ ਹੀ ਪਾਰਟ ਹੈ ਔਰ ਸਾਡੇ ਨਾਲੋਂ ਕਿਧਰੇ ਐਡਵਾਂਸ ਅਤੇ ਵੱਡਾ ਸ਼ਹਿਰ ਹੈ। ਇਸ ਕਰਕੇ ਬਠਿੰਡੇ ਦੇ ਪ੍ਰਤੀ ਸਾਰੇ ਅਫਸਰ ਸਾਹਿਬਾਨ ਆਪਣੀ ਨੀਅਤ ਸਾਫ਼ ਕਰੋ, ਪਾਰਕਿੰਗ ਲਾਈਨਸ 'ਚ ਜ਼ਿਆਦਾ ਸਪੇਸ ਦੇਵੋ ਤੇ ਲੋਕਾਂ ਨੂੰ ਰੋਜੀ ਰੋਟੀ ਕਮਾਉਣ ਦਿਓ, ਤੰਗ ਨਾ ਕਰੋ। ਬੜੀ ਬੇਰੁਜ਼ਗਾਰੀ ਹੈ। Thank you ਜੀ।